ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਰਜਰ ਕੱਢੀ।
ਸਤਿਕਾਰਯੋਗ ਮੇਰੇ ਜਿਹੜੇ ਸੀਨੀਅਰ ਹੈਗੇ ਆ, ਠੀਕ ਸੁਸ਼ੋਭਤ, ਬਾਕੀ ਸਾਰੇ ਰਿਸਰਚ ਸਕਾਲਰਸ, ਸਾਰੇ ਵਿਦਵਾਨ ਸੱਜਣ, ਅੱਜ ਮੈਂ ਕਿਉਂਕਿ ਇਤਿਹਾਸ ਦਾ ਸਟੂਡੈਂਟ ਹਾਂ, ਇਤਿਹਾਸ ਨਾਲ ਹੀ ਜੁੜੀਆਂ ਗੱਲਾਂ ਕਰਦਾ, ਤੇ ਮੈਂ ਵਿਸ਼ਾ ਵੀ ਚੁਣਿਆ ਪੂਰਬੀ ਭਾਰਤ ਵਿੱਚ ਜੋ ਸਿੱਖੀ ਸੇਵਕੀ ਦੀ ਗੱਲ ਥੋੜ੍ਹੀ ਬਹੁਤ ਜਿਹੜੀ ਜਿੰਨੀ ਕੁ ਮੈਂ ਲੱਭੀ ਹੈ, ਉਸ ਦੇ ਵਿੱਚ ਜੇ ਸੇਵਾ ਦੀ ਗੱਲ ਹੈ, ਦੀ ਪਰੰਪਰਾ ਹੈ, ਉਹ ਗੁਰੂ ਨਾਨਕ ਸਾਹਿਬ ਤੋਂ ਹੀ ਪੂਰੀ ਭਾਰਤ ਵਿੱਚ ਸ਼ੁਰੂ ਹੋ ਜਾਂਦੀ ਹੈ, ਚਾਹੇ ਉਹ ਸਾਲਕ ਰਾਏ ਜੌਹਰੀ ਹੋਵੇ, ਚਾਹੇ ਉਹ ਅਦਰ ਕਾ ਅਰੋੜਾ ਹੋਵੇ। ਉਹਨਾਂ ਨੇ ਗੁਰੂ ਨਾਨਕ ਦੀ ਉਦਾਸੀ ਵੇਲੇ ਤੋਂ ਹੀ ਗੁਰੂ ਘਰ ਦੀ ਸੇਵਾਵਾਂ ਸ਼ੁਰੂ ਕਰਤੀਆਂ ਸੀ ਤੇ ਮਨੁੱਖਤਾ ਦੀ ਸੇਵਾ ਵੀ ਸ਼ੁਰੂ ਕਰ। ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਵੇਲੇ ਜਦੋਂ ਮੰਜੀ ਦਾ ਪ੍ਰਚਾਰ ਹੋਇਆ ਮੰਜੀਆਂ ਦਾ, ਉਸ ਵਕਤ ਵੀ ਇੱਕ ਮੰਜੀ ਸਾਡੇ ਪੂਰਬੀ ਭਾਰਤ ਵਿੱਚ ਵੀ ਸਥਾਪਿਤ ਹੋ ਚੁੱਕੀ। ਤੇ ਭਾਈ ਗੁਰਦਾਸ ਦੀ ਵਾਰਾਂ ਵਿੱਚ ਲਿਖਿਆ, ਢਾਕੇ ਮੋਹਨ ਸੇਵਾ ਕਮਾਣੀ। ਭਾਈ ਮੋਹਨ ਹੋਏ ਆ ਗੁਰੂ ਭਾਈ ਗੁਰਦਾਸ ਦੇ ਵੇਲੇ ਤੇ, ਤੇ ਉਹਨਾਂ ਨੇ ਇੰਨੀ ਸੇਵਾ ਕਰਦੇ ਸੀ ਤੇ ਉਹ ਭਾਈ ਗੁਰਦਾਸ ਦੇ ਵਾਰਾਂ ਦੇ ਵਿੱਚ ਉਹਨਾਂ ਦੀ ਐਂਟਰੀ ਹੈ। ਭਾਈ ਗੁਰਦਾਸ ਦੇ ਵਾਰਾਂ ਵਿੱਚ ਹੀ ਸਾਨੂੰ ਪਟਨਾ ਦੇ ਸੱਭਰਵਾਲ ਵੀ, ਨਵਲ ਸੱਭਰਵਾਲ ਦੀ ਐਂਟਰੀ ਮਿਲਦੀ ਹੈ, ਜੈਤਾ ਸੇਠ ਦਾ ਪਤਾ ਲੱਗਦਾ ਹੈ, ਰੱਬੀ ਸੋਢੀ ਦਾ ਪਤਾ ਲੱਗਦਾ ਹੈ, ਗੋਪਾਲ ਸੇਠ ਦਾ ਪਤਾ ਲੱਗਦਾ, ਲਾਲ ਮਹਿਲ ਤੇ ਭਾਗੂ ਮਹਿਲ ਦਾ ਪਤਾ ਲੱਗਦਾ। ਇਹ ਉਸ ਟਾਈਮ ਦੇ ਗੁਰੂ ਘਰ ਦੇ ਤੇ ਉਸ ਸਮਾਜ ਦੇ ਅਨੰਨ ਸੇਵਾਦਾਰ। ਜਿਹੜੇ ਭਾਈ ਜੈਤਾ ਸੇਠ ਦੀ ਗੱਲ ਤਾਂ ਤੁਹਾਨੂੰ ਆਪ ਨੂੰ ਪਤਾ ਹੀ ਹੋਊਗਾ, ਗੁਰੂ ਤੇਗ ਬਹਾਦਰ ਵੇਲੇ ਵੀ ਤੇ ਗੁਰੂ ਤੇਗ ਬਹਾਦਰ ਲੈ ਜਾਂਦੇ ਆ ਤੇ ਸਭ ਤੋਂ ਪਹਿਲਾਂ ਸਵਾਗਤ ਜੈਤਾ ਸੇਠ ਹੀ ਉਹਨਾਂ ਦਾ ਕਰਦੇ ਆ। ਉਹ ਇੱਕ ਹਲਵਾਈ ਵੀ ਸੀਗੇ। ਤੇ ਸੇਵਾ ਦੀ ਜਿਹੜੀ ਗੱਲਾਂ ਇਹ ਆਪਾਂ ਹੁਕਮਨਾਮਿਆਂ ਵਿੱਚ ਵੀ, ਜਿਹੜੇ ਮੈਕਸਿਮਮ ਹੁਕਮਨਾਮੇ ਅੱਜ ਆਪਾਂ ਨੂੰ ਜਿਹੜੇ ਉਪਲਬਧ ਆ, ਉਹ ਤਕਰੀਬਨ ਗੁਰੂ ਸਾਹਿਬਾਂ ਨੇ ਜਾਂ ਮਾਤਾ ਸੁੰਦਰੀ ਤੱਕ ਜਿਹੜੇ ਹੈ, ਉਹ ਪੂਰੀ ਭਾਰਤ ਦੇ ਸਿੱਖਾਂ ਨੂੰ ਸੰਬੋਧਨ ਕਰਕੇ ਭੇਜਿਆ ਗਿਆ। ਤੇ ਉਹ ਗੁਰੂ ਸਾਹਿਬ ਦੇ ਆਦੇਸ਼ ਮੁਤਾਬਕ ਗੁਰੂ ਸਾਹਿਬ ਦਾ ਜੋ ਪਿਆਰ ਤੇ ਅਦਬ ਸਤਿਕਾਰ ਕਰਦੇ ਸੀ, ਇਸ ਕਰਕੇ ਗੁਰੂ ਸਾਹਿਬ ਦੀ ਕੋਈ ਵੀ ਬੁਨਿਆਦੀ ਇਨਫਰਾਸਟ੍ਰਕਚਰ ਜਾਂ ਕੋਈ ਵੀ ਜੋ ਮੰਗ ਹੈ, ਉਹ ਜਾਂ ਗੁਰੂ ਸਾਹਿਬ ਦੇ ਜੋ ਚਾਹੁੰਦੇ ਸੀ, ਉਹ ਹਮੇਸ਼ਾ ਉਸ ਤੋਂ ਵੱਧ ਉੱਤੇ ਹਾਜ਼ਰ ਕਰਦੇ ਸੀ। ਜਿਵੇਂ ਕਿ ਐਗਜ਼ਾਮਪਲ, ਢਾਕੇ ਤੋਂ ਸਪੈਸ਼ਲੀ ਹਥਿਆਰ ਭੇਜੇ ਜਾਂਦੇ ਸੀ, ਤੇਗੇ, ਢਾਲਾਂ, ਕੱਪੜੇ, ਚੀਰੇ, ਚੀਰੇ ਵਾਲੀ ਪੱਗ, ਜੇ ਪੁਰਾਣੇ ਜਿਹੜੇ ਆਪਣੇ ਬਜ਼ੁਰਗ ਹੈ ਜਾਣਦੇ ਹੋਵੋਗੇ। ਆਮ ਅਸੀਂ ਬਚਪਨ 'ਚ ਦੇਖਿਆ, ਸਾਡੇ ਬਹੁਤ ਰਿਸ਼ਤੇਦਾਰ punjab 'ਚ ਸਾਡੇ ਬਜ਼ੁਰਗਾਂ ਤੋਂ ਤੇ ਉਸ ਟਾਈਮ ਦੇ ਨੌਜਵਾਨਾਂ ਦੇ ਘਰੇ ਚੀਰੇ ਵਾਲੀ ਪੱਗ ਲੈ ਕੇ ਆਏ। ਤੇ ਇਸ ਤਰੀਕੇ ਨਾਲ ਚੀਰੇ, ਮਕੈਸ਼ੀ ਸੁਨਹਿਰੀ ਦੁਪੱਟੇ ਖਾਸਗੀ, ਜੰਗੀ ਹਾਥੀ, ਪ੍ਰਸਾਦੀ ਹਾਥੀ ਵੀ ਕਿਹਾ, ਉਹ ਜਿਹੜੇ ਹਾਥੀ ਵੀ ਬੰਗਾਲ ਤੋਂ ਜਾਂ ਅਸਾਮ ਤੋਂ ਹੀ ਉੱਥੋਂ ਦੇ ਸਿੱਖ ਜਿਹੜੇ ਆ, ਜਦੋਂ ਗੁਰੂ ਸਾਹਿਬ ਦਾ ਆਦੇਸ਼ ਹੁੰਦਾ ਸੀ ਭੇਜਿਆ ਕਰਦੇ। ਉਸੇ ਤਰੀਕੇ ਨਾਲ ਬਨਾਰਸ ਤੋਂ ਕੱਪੜੇ ਭੇਜੇ ਜਾਂਦੇ ਸੀ। ਅੱਜ ਵੀ ਤੁਹਾਨੂੰ ਪਤਾ ਬਨਾਰਸੀ ਸਿਲਕ ਦੁਨੀਆ ਦੇ ਵਿੱਚ ਮਸ਼ਹੂਰ ਹੈ ਤੇ ਉਸ ਟਾਈਮ ਵੀ ਮਸ਼ਹੂਰ ਸੀਗਾ। ਉੱਥੋਂ ਦੇ ਸਿੱਖ ਹਮੇਸ਼ਾ ਤਤਪਰ ਰਹਿੰਦੇ ਸੀਗੇ, ਜਿਹੜੀ ਵੀ ਲੋੜ ਹੁੰਦੀ ਸੀ ਪੂਰਤੀ ਕਰਦੇ। ਉਸੇ ਤਰੀਕੇ ਨਾਲ ਪਟਨੇ ਤੋਂ ਇਲਾਚੀ, ਗਾੜੇ ਦਾ ਕੱਪੜਾ, ਖਾਰਵਾ, ਨਵਾਰ, ਤਣਾਵਾ, ਪੱਗ, ਪਗੜੀਆਂ, ਮੀਨਾਪੁਰੀ ਬਾਸਨ ਮਤਲਬ ਭਾਂਡੇ, ਸਰਾਈਆਂ, ਪਿਆਲੇ ਤੇ ਈਵਨ ਕਿ ਜਿਹੜੇ ਕੋਇਲ ਸਿਖਾਏ ਹੋਏ ਕੋਇਲ ਹੁੰਦੇ ਸੀਗੇ, ਪੰਛੀ ਕੋਇਲ, ਉਹ ਵੀ ਭੇਜੇ ਜਾਂਦੇ ਸੀ ਤੇ ਸਿਖਾਏ ਹੋਏ ਕਬੂਤਰ ਵੀ ਭੇਜੇ ਜਾਂਦੇ ਸੀ। ਇਸੇ ਕਰਕੇ ਗੁਰੂ ਹਰਗੋਬਿੰਦ ਸਾਹਿਬ ਨੇ ਸਭ ਤੋਂ ਪਹਿਲਾਂ ਪੂਰਬੀ ਸਿੱਖਾਂ ਨੂੰ ਕਿਹਾ ਖਾਲਸੇ ਦੀ ਉਪਾਧੀ ਦਿੱਤੀ। ਇਸੇ ਤਰੀਕੇ ਨਾਲ ਜੇ ਅਸੀਂ ਗੁਰੂ ਸਾਹਿਬ ਦੇ ਕਾਲ ਤੋਂ ਬਾਅਦ ਜਾਂ ਦੇਖੀਏ ਤਾਂ ਉਦਾਸੀਆਂ ਨੇ ਤੇ ਨਿਰਮਲਿਆਂ ਨੇ ਬੜਾ ਉੱਥੇ ਪ੍ਰਚਾਰ ਵੀ ਕੀਤਾ ਤੇ ਉੱਥੋਂ ਦੇ ਲੋਕਾਂ ਨੇ ਜਦੋਂ ਇਹਨਾਂ ਦਾ ਪ੍ਰਭਾਵ ਪਿਆ ਉਦਾਸੀਆਂ ਦਾ, ਤੇ ਬਹੁਤ ਵੱਡੀ ਸੇਵਾਵਾਂ ਉਹਨਾਂ ਨੇ ਵੀ ਕੀਤੀਆਂ। ਉਹਦੇ ਵਿੱਚ ਜਿਹੜੇ ਸਿੱਖੀ ਰੂਪ ਵਿੱਚ ਅੱਜ ਨਹੀਂ ਵੀ ਹਨ, ਉਹ ਵੀ ਕਰਦੇ ਰਹੇ। ਉਹ ਉੱਥੋਂ ਦੇ ਰਾਜੇ ਮਹਾਰਾਜੇ, ਉਹ ਜਦੋਂ ਉਦਾਸੀ ਸਾਧ ਸਤਿਨਾਮ ਵਾਹਿਗੁਰੂ ਦਾ ਗੁਰਮੰਤਰ ਲੈ ਕੇ ਥਾਂ ਥਾਂ ਪਹੁੰਚਦੇ ਸੀਗੇ। ਅੱਜ ਦੀ ਉਦਾਸੀ ਜਿਹੜੇ ਆਪਾਂ ਦੇਖ ਰਹੇ ਹਾਂ, ਉਹਦੇ ਨਾਲੋਂ ਅੱਜ ਤੋਂ 200 ਸਾਲ ਪਹਿਲਾਂ ਜਿਹੜਾ ਉਦਾਸੀਆਂ ਦਾ ਨੈਰੇਟਿਵ ਸੀਗਾ, it was quite different. ਉਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਤੇ ਇੱਕ ਧੂਣੀ ਲਾਉਣਾ, ਇਹ ਉਹਨਾਂ ਦੀ ਪਰੰਪਰਾ ਸੀ। ਇਹ ਬਾਅਦ ਵਿੱਚ ਜਿਵੇਂ ਆਪਣੇ ਲੋਕਾਂ ਵਿੱਚ ਵੀ ਡੇਲੀ ਦੇ ਡੇਲੀ ਹਰ 10 ਸਾਲ ਬਾਅਦ ਕੋਈ ਨਾ ਕੋਈ ਆਪਾਂ ਚੇਂਜਸ ਲਿਆਉਂਦੇ ਆ, ਪਤਾ ਨਹੀਂ ਕਿ ਕਿਹੜੇ ਪਾਸੇ ਨੂੰ ਆਪਾਂ ਤੁਰੇ ਆ, ਉਵੇਂ ਉਦਾਸੀ ਵੀ ਚੇਂਜ ਲਿਆਉਂਦੇ ਲਿਆਉਂਦੇ ਅੱਜ ਡਾਇਲੂਟ ਹੋ ਚੁੱਕੇ ਆ। ਤੇ ਉਹਨਾਂ ਦਾ ਵੀ ਜਿਹੜਾ ਉਹਨਾਂ ਦੇ ਉਦਾਸੀ ਡੇਰਿਆਂ ਤੋਂ ਹਕੀਮੀ ਦਾ ਇਲਾਜ ਕਰਾਇਆ ਫ੍ਰੀ ਕੀਤਾ ਜਾਂਦਾ ਸੀਗਾ, ਜੜੀ ਬੂਟੀ ਦੇ ਰਾਹੀਂ ਮਤਲਬ ਇਲਾਜ ਕੀਤਾ ਜਾਂਦਾ ਸੀ। ਹੋਰ ਤਕਰੀਬਨ ਹੋਰ ਵੀ ਲੋਕਾਂ ਨੂੰ, ਰਾਹ ਪਾਉਂਦੀਆਂ ਨੂੰ ਲੰਗਰ ਵੀ ਅੱਜ ਤੋਂ 200 ਸਾਲ ਪਹਿਲਾਂ ਛਕਾਇਆ ਜਾਂਦਾ ਸੀ। ਉਹਨਾਂ ਦੇ ਬਹੁਤ ਵੱਡੇ ਵੱਡੇ ਸਥਾਨ, ਜਿਨ੍ਹਾਂ ਨੂੰ ਡੇਰਾ ਨਹੀਂ ਕਿਹਾ ਜਾਂਦਾ, ਸਿਰਫ ਸੰਗਤ ਹੀ ਕਿਹਾ ਜਾਂਦਾ ਸੀਗਾ, ਉੱਥੇ ਉਹ ਬਣਾਏ ਆ। ਅੱਜ ਵੀ ਉਹਨਾਂ ਦੇ ਖੰਡਰ ਮੌਜੂਦ ਹੈ ਤੇ ਦਾਸ ਨੇ ਬਹੁਤ ਥਾਵਾਂ ਤੇ ਉਹ ਚੀਜ਼ ਖੁਦ ਜਾ ਕੇ ਤੇ ਦੇਖੀ ਆ, ਭਾਲੀ ਹੈ। ਉਸੇ ਤਰੀਕੇ ਨਾਲ ਇਹ ਜੇ ਗੁਰੂ ਅਮਰਦਾਸ ਦੀ ਜਦੋਂ ਗੱਲ ਚੱਲਦੀ ਹੈ ਤੇ ਗੁਰੂ ਅਮਰਦਾਸ ਦਾ ਇੱਕ ਪਰਿਵਾਰ ਪੂਰੀ ਭਾਰਤ ਵਿੱਚ ਆ ਕੇ ਬਣ ਗਿਆ। ਆਪ ਜੀ ਨੂੰ ਪਤਾ ਹੋਊਗਾ ਸਰੂਪ ਦਾਸ ਭੱਲਾ ਜੀ। ਸਰੂਪ ਦਾਸ ਭੱਲਾ ਦੇ ਪੰਜ ਪੀੜ੍ਹੀਆਂ ਪੂਰੀ ਭਾਰਤ ਵਿੱਚ ਆਜਮਗੜ੍ਹ ਦੇ ਕੋਲੇ ਨਿਜ਼ਾਮਾਬਾਦ ਉਹ ਰਹੇ। ਉੱਥੇ ਉਹਨਾਂ ਨੇ ਬਹੁਤ ਸੇਵਾਵਾਂ ਕੀਤੀਆਂ ਤੇ ਸਭ ਤੋਂ ਵੱਡੀ ਸੇਵਾ ਤਾਂ ਕੀਤੀ ਜਿਹੜੇ ਹਸਤ ਲਿਖਤ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਲਿਖਣ ਦਾ ਰਵਾਇਤ ਸੀ, ਉਹ ਉੱਥੇ ਹੋਇਆ ਕਰਦੀ ਸੀ। ਉੱਥੋਂ ਦੇ ਜਿਹੜੇ ਲੋਕਲ ਕਾਇਸਥ ਜਾਤ ਦੇ ਲੋਕ ਹੈ, ਉਹ ਸਿੱਖੀ ਵਿੱਚ ਪ੍ਰਵੇਸ਼ ਕੀਤਾ ਤੇ ਉਹਨਾਂ ਨੇ 100-100, 200-200 ਬੰਦੇ ਇਕੱਠੇ, ਜਦੋਂ ਬਾਬਾ ਸੁਮੇਰ ਸਿੰਘ ਦੇ ਬੇਟਾ ਭਾਈ ਕਿਰਪਾਲ ਦਾਸ, ਉਹਨਾਂ ਦੇ ਬੇਟਾ ਭਾਈ ਬਾਬਾ ਸਾਧੂ ਸਿੰਘ, ਉਹਨਾਂ ਦੇ ਬੇਟਾ ਬਾਬਾ ਸਰੂਪਦਾਸ ਭੱਲਾ ਜੀ, ਇਹ ਜਦੋਂ ਡਿਕਟੇਟ ਕਰਦੇ ਸੀਗੇ ਤੇ ਉਹ ਲਿਖਿਆ ਕਰਦੇ ਸੀ ਤੇ ਖੂਬਸੂਰਤ ਗ੍ਰੰਥ ਅੱਜ ਤੱਕ ਵੀ ਸੀਗੇ। ਈਵਨ ਖਾਲਸਾ ਕਾਲਜ ਵਿੱਚ ਵੀ ਜੇ ਅੱਜ ਲਾਇਬ੍ਰੇਰੀ ਵਿੱਚ ਗ੍ਰੰਥ ਹੈ, ਜੇ ਕਦੇ ਜਾ ਕੇ ਦੇਖੋਗੇ ਤਾਂ ਉਹ ਨਿਜ਼ਾਮਾਬਾਦ ਤੋਂ ਹੀ ਆਇਆ ਹੋਇਆ ਗ੍ਰੰਥ ਹੈ। ਤੇ ਇਹ ਵੀ ਇੱਕ ਬਹੁਤ ਵੱਡੀ ਸੇਵਾ। ਇਸੇ ਨਾਲ ਬੰਗਾਲ ਦੇ ਵਿੱਚ ਇੱਕ ਇੰਡੀਆ ਦੇ ਸਭ ਤੋਂ ਜ਼ਿਆਦਾ ਅਮੀਰ ਸਿੱਖ ਹੋਏ ਆ 1757 ਦੇ ਆਸ-ਪਾਸ, ਜਿਹੜੇ ਮਤਲਬ ਇੱਥੇ ਹੀ ਨਹੀਂ, ਸ਼ਾਇਦ ਵਰਲਡ ਦੇ ਵਿੱਚ ਵੀ ਉਹ ਉਹਨਾਂ ਦਾ ਗਿਣਤੀ ਹੋਊਗੀ, ਜਿਹੜੇ ਈਸਟ ਇੰਡੀਆ ਕੰਪਨੀ ਨੂੰ, ਡੱਚ ਵਾਲੀ ਈਸਟ ਇੰਡੀਆ ਕੰਪਨੀ ਨੂੰ, ਫਰਾਂਸ ਵਾਲੀ ਈਸਟ ਇੰਡੀਆ ਕੰਪਨੀ ਨੂੰ ਤਕਰੀਬਨ ਅੱਧਾ ਹਿੱਸਾ ਮਾਲ ਉਹ ਇਕੱਲੇ ਇਕੱਲੇ ਦਿੰਦੇ ਸੀਗੇ। ਉਹਨਾਂ ਪਰਿਵਾਰ ਦਾ ਨਾਂ ਸੀ ਓਮੀ ਚਾਂਦ ਦਾ ਪਰਿਵਾਰ। ਬੰਗਾਲੀ ਚ ਓਮੀ ਚਾਂਦ ਕਹਿੰਦੇ ਆ, ਪਰ ਅਸਲੀ ਨਾਂ ਸੀ ਉਹਦਾ ਅਮੀਰ ਚੰਦ। ਉਸ ਅਮੀਰ ਚੰਦ ਨੇ ਜਦੋਂ ਆਪਦਾ 1758 ਵਿੱਚ ਉਹਨਾਂ ਦੀ ਪਲਾਸੀ ਦੇ ਯੁੱਧ ਤੋਂ ਬਾਅਦ ਡੈਥ ਹੁੰਦੀ ਹੈ, ਉਹਨਾਂ ਦਾ ਵਸੀਅਤ ਮੇਰੇ ਕੋਲੇ ਹੈ ਤੇ ਉਹ ਵਸੀਅਤ ਵਿੱਚ 1 ਕਰੋੜ ਤੋਂ ਉੱਪਰ ਉਸ ਟਾਈਮ ਦੇ, ਮਤਲਬ ਸੋਚ ਲਓ ਵੀ ਆਪਾਂ ਇਮੇਜਿਨੇਸ਼ਨ ਤੋਂ ਬਾਹਰ ਹੈ, ਉਹ ਉਹਦੇ ਵਿਲ ਹੈਗੀ ਆ ਤੇ ਉਹ ਸਾਰੀ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਦੇ ਨਾਂ ਤੇ ਉਹਨਾਂ ਨੇ ਉਹ ਵਿਲ ਜਿਹੜੀ ਆ ਦਾਨ ਦਿੱਤੀ ਹੈ। ਉਹ ਵੀ ਇੱਕ ਬਹੁਤ ਵੱਡੀ ਸੇਵਾ ਉਹਨਾਂ ਨੇ ਕੀਤੀ, ਇਹ ਆਪਾਂ ਨੂੰ ਪਤਾ ਨਹੀਂ। ਤੇ ਇਸੇ ਤਰੀਕੇ ਨਾਲ ਬਾਅਦ ਵਿੱਚ ਜਦੋਂ ਆਪਣੇ punjab ਦੇ ਰੂਰਲ ਬੈਲਟ ਤੇ ਸਿੱਖ ਵੀ ਜਾਣ ਲੱਗੇ, ਉਹਨਾਂ ਨੇ ਵੀ ਬੜੀਆਂ ਸੇਵਾਵਾਂ ਕੀਤੀਆਂ। ਉਹ 1942 ਦੇ ਵਿੱਚ ਬੰਗਾਲ ਦੇ ਵਿੱਚ ਬਹੁਤ ਵੱਡਾ ਜਿਹੜਾ ਕਾਲ ਪਿਆ ਸੀਗਾ, ਇੱਕ ਮੁੱਠੀ ਅਨਾਜ ਨਹੀਂ ਮਿਲਦਾ ਸੀ ਤੇ ਇੱਥੋਂ ਤੱਕ ਹਾਲਾਤ ਸੀਗੇ ਬਈ ਜਿਹੜੇ ਚੌਲ ਦੇ ਉੱਪਰ ਚਿੱਟਾ ਜਿਹਾ ਹੁੰਦਾ, ਝੱਗ ਜਿਹੀ ਹੁੰਦੀ ਹੈ ਨਾ, ਉਹ ਝੱਗ ਵਾਸਤੇ ਵੀ ਉਹ ਲੋਕੀ ਤਰਸਦੇ ਸੀ ਵੀ ਝੱਗ ਮਿਲ ਜੇ ਤਾਂ ਉਹਦੇ ਨਾਲ ਹੀ ਢਿੱਡ ਭਰ ਲਈਏ। ਉਸ ਟਾਈਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗਿਆਨੀ ਰਣਧੀਰ ਸਿੰਘ, ਜਿਹੜੇ ਰਿਸਰਚ ਸਕਾਲਰ ਹੋਏ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਹਿਲੇ ਰਿਸਰਚ ਸਕਾਲਰ ਤੇ ਬਾਕੀ ਮੋਸਟ ਆਥੈਂਟਿਕ, ਉਹ ਉਹਨਾਂ ਦੀ ਅਗਵਾਈ ਹੇਠ ਉੱਥੇ ਜਾ ਕੇ ਉਹਨਾਂ ਨੇ ਬਹੁਤ ਵੱਡਾ ਉੱਥੇ ਮੁਰਸ਼ਿਦਾਬਾਦ, ਮੇਦੀਪੁਰ ਤੇ ਕਲਕੱਤੇ ਵਿੱਚ ਜਾ ਕੇ ਉਹਨਾਂ ਨੇ ਟੈਂਟ ਲਾਏ, ਗੁਰਦੁਆਰਾ ਦਾ ਸਹਿਯੋਗ ਲਿਆ ਤੇ ਉੱਥੇ ਜਿਹੜੇ ਕਾਲ ਪੀੜਤਾਂ ਨੂੰ ਉੱਥੇ ਸਮਾਨ ਦਿੱਤਾ, ਰਸਦ ਦਿੱਤੀ, ਨਾਲ ਦੀ ਨਾਲ ਉਹਨਾਂ ਨੂੰ ਕੱਪੜੇ ਵੀ ਦਿੱਤੇ ਤਾਂ ਕਿ ਠੰਡ ਦਾ ਟਾਈਮ ਆ ਗਿਆ ਸੀਗਾ ਤੇ ਉਹਨਾਂ ਕੋਲੇ ਤੇ ਤੇਲ ਕੱਪੜੇ ਵੀ ਹੈ ਨਹੀਂ ਸੀਗੇ ਪਾਉਣ ਵਾਲੇ। ਤੇ ਇਹ ਜਿਹੇ ਸੇਵਾਵਾਂ ਦਾ ਬਹੁਤ ਵੱਡਾ ਸਿੱਖੀ ਦੇ ਵਿੱਚ ਇੱਕ ਸਰੂਪ ਹੈ ਤੇ ਸੇਵਾਵਾਂ ਕਿਸੇ ਵੀ ਰੂਪ 'ਚ ਹੋ ਸਕਦੀਆਂ ਨੇ, ਪਹਿਲਾਂ ਵੀ ਸਾਰੇ ਆਪਾਂ ਗੱਲ ਕਰਦੇ ਹਾਂ। ਇਸੇ ਤਰੀਕੇ ਦੀ ਮੈਂ ਇੰਨੀ ਗੱਲ ਕਰਦਾ ਹੋਇਆ ਪੂਰਬੀ ਭਾਰਤ ਦੇ ਸਿੱਖਾਂ ਦੀ ਤੇ ਪੂਰਬੀ ਭਾਰਤ ਦੇ ਸਿੱਖਾਂ ਨੇ ਕੀ ਸੇਵਾਵਾਂ ਕੀਤੀਆਂ, ਉਸ ਤੋਂ ਬਾਅਦ ਤਾਂ ਝੜੀ ਲੱਗ ਗਈ ਹੈ ਸੇਵਾ ਦੀ, ਹੁਣ ਵੀ ਚੱਲੀ ਜਾ ਰਿਹਾ। ਉਹ ਮੈਂ ਪ੍ਰੈਜ਼ੈਂਟ ਦੀ ਗੱਲ ਨਹੀਂ ਕਰਨੀ ਚਾਹੁੰਦਾ ਕਿ ਮੈਂ ਇਤਿਹਾਸ ਦਾ ਛਾਤਰ ਹਾਂ, ਪੁਰਾਣੀ ਗੱਲ ਹੀ ਕਰਕੇ ਥੋੜ੍ਹਾ ਜਿਹਾ ਚੰਗਾ ਵੀ ਲੱਗਦਾ ਕਿ ਇਹ ਗੱਲਾਂ ਪਤਾ ਵੀ ਨਹੀਂ ਹੁੰਦੀਆਂ ਆਪਾਂ ਨੂੰ, ਸਮਕਾਲੀਨ ਗੱਲਾਂ ਦਾ ਬਹੁਤ ਪਤਾ ਲੱਗ ਜਾਂਦੀਆਂ। ਇਹੀ ਕਹਿ ਕੇ ਮੈਂ ਆਪਣੀ ਗੱਲ ਇੱਥੇ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।